ਸਵਾਗਤ ਹੈ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetankashyap। ਦੋਸਤੋ, ਜੇਕਰ ਆਪਾਂ hoshiarpur ਦੀ ਗੱਲ ਕਰ ਲਈਏ ਤਾਂ hoshiarpur ਨੂੰ ਮਿਨੀ ਕਾਸ਼ੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ ਤੇ ਹੋਰ ਬਹੁਤ ਸਾਰੀਆਂ ਖੂਬੀਆਂ ਕਰਕੇ hoshiarpur ਨੂੰ ਜਾਣਿਆ ਜਾਂਦਾ ਹੈ। ਪਰੰਤੂ ਜੇਕਰ ਆਪਾਂ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ hoshiarpur ਦੀ ਜਿਹੜੀ ਉਹ ਇਹ ਮੁੱਖ ਪਹਿਚਾਣ ਬਣ ਚੁੱਕੀ ਹੈ ਸਮੱਸਿਆਵਾਂ। ਜੇਕਰ ਅੱਜ ਇਹ hoshiarpur ਸ਼ਹਿਰ ਦਾ ਨਾਮ ਕਿਤੇ ਉਜਾਗਰ ਹੋ ਰਿਹਾ ਸੁਨਹਿਰੀ ਅੱਖਰਾਂ ਦੇ ਵਿੱਚ, ਤਾਂ ਉਹ ਹੋ ਰਿਹਾ ਹੈ ਸਮੱਸਿਆਵਾਂ ਦੇ ਨਾਲ ਭਰਿਆ ਹੋਇਆ ਸ਼ਹਿਰ hoshiarpur। ਤੁਸੀਂ hoshiarpur ਦੇ ਕਿਸੇ ਕੋਨੇ ਦੇ ਵਿੱਚ ਵੜ ਜਾਓ, hoshiarpur ਦੇ ਕਿਸੇ ਹਿੱਸੇ ਦੇ ਵਿੱਚ ਵੜ ਜਾਓ, ਤੁਹਾਨੂੰ ਕੋਈ ਵੀ ਸੜਕ ਤੁਹਾਨੂੰ ਚੱਜ ਦੀ ਉਸ ਥਾਂ ਤੇ ਨਜ਼ਰ ਨਹੀਂ ਆਵੇਗੀ। ਜੇਕਰ ਤੁਹਾਨੂੰ ਕੁਝ ਨਜ਼ਰ ਆਵੇਗਾ ਤਾਂ ਸਿਰਫ ਤਾਂ ਸਿਰਫ hoshiarpur ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਦੇ ਫੋਕੇ ਐਲਾਨ, ਫੋਕੇ ਦਾਅਵੇ, ਜੋ ਕਿ ਨਿੱਤ ਦਿਨ ਉਹ ਫੇਸਬੁੱਕ ਤੇ ਲਾਈਵ ਹੋ ਕੇ ਕਰਦੇ ਨੇ ਕਿ ਮੈਂ hoshiarpur ਦੇ ਲਈ ਇਹ ਕੁਝ ਕਰ ਰਿਹਾ, ਮੈਂ hoshiarpur ਦੇ ਲਈ ਇਹ ਕੁਝ ਕੀਤਾ ਹੈ। ਪਰੰਤੂ ਜੇਕਰ ਆਪਾਂ ਧਰਾਤਲ ਦੀ ਗੱਲ ਕਰੀਏ ਤਾਂ ਉਹ ਤਸਵੀਰਾਂ ਕੁਝ ਹੋਰ ਹੀ ਬਿਆਨ ਕਰਦੀਆਂ ਨੇ। ਹੁਣ ਵੀ ਅਸੀਂ hoshiarpur ਦੇ ਸ਼ੀਸ਼ ਮਹਿਲ ਬਾਜ਼ਾਰ ਨਜ਼ਦੀਕ ਮੌਜੂਦ ਪ੍ਰਾਚੀਨ ਸੀਤਲਾ ਮੰਦਿਰ ਵਿਖੇ ਮੌਜੂਦ ਹਾਂ ਤੇ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਥੋਂ ਦੇ ਦੁਕਾਨਦਾਰ ਜਾਂ ਹੋਰ ਜਿਹੜੇ ਸਥਾਨਕ ਵਾਸੀ ਨੇ, ਉਹ ਸਾਡੇ ਨਾਲ ਜੁੜੇ ਹੋਏ ਨੇ ਗੱਲਬਾਤ ਕਰਨ ਦੇ ਲਈ। ਤਾਂ ਅਪੀਲ ਕਰਾਂਗਾ ਕਿ ਥੋੜ੍ਹਾ ਪਿੱਛੇ ਹਟ ਜਾਓ ਕਿਉਂਕਿ ਉਹ ਨੀਂਹ ਪੱਥਰ ਦਿਖਾ ਦਈਏ। ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ hoshiarpur ਟਾਊਨ ਵਿਖੇ mohalla ਸੀਤਲਾ ਮਾਤਾ ਮੰਦਿਰ ਵਾਰਡ ਨੰਬਰ 38 ਵਿਖੇ ਸੀਵਰੇਜ ਦੇ ਕੰਮ ਦਾ ਉਦਘਾਟਨ ਸਰਦਾਰ ਭਗਵੰਤ ਸਿੰਘ ਮਾਨ, ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਬ੍ਰਹਮ ਸ਼ੰਕਰ ਜਿੰਪਾ, ਹਲਕਾ ਵਿਧਾਇਕ hoshiarpur ਵੱਲੋਂ ਜੂਨ 2025 ਨੂੰ ਆਪਣੇ ਕਰ ਕਮਲਾਂ ਨਾਲ ਕੀਤਾ ਗਿਆ। ਤੇ ਜੂਨ ਨੂੰ ਇਹ ਉਦਘਾਟਨ ਜਿਹੜਾ ਕੀਤਾ ਜਾਂਦਾ ਹੈ ਸੀਵਰੇਜ ਪਾਉਣ ਦਾ, ਸੀਵਰੇਜ ਪੈ ਚੁੱਕਿਆ ਤੇ ਜੂਨ ਤੋਂ ਲੈ ਕੇ ਤੁਸੀਂ ਅੱਜ ਦਸੰਬਰ ਆ ਚੁੱਕਿਆ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ, ਤਕਰੀਬਨ 6 ਮਹੀਨਿਆਂ ਦਾ ਸਮਾਂ ਜਿਹੜਾ ਉਹ ਪੂਰਾ ਹੋਣ ਵਾਲਾ ਹੈ। ਪਰੰਤੂ ਅੱਜ ਵੀ ਜਿਹੜੇ ਹਾਲਾਤ ਨੇ ਉਹ ਇੱਥੋਂ ਦੇ ਬੇਹੱਦ ਮਾੜੇ ਹਾਲਾਤ ਨੇ। ਤਾਂ ਹੁਣ ਵੀ ਇੱਧਰ ਤਸਵੀਰਾਂ ਪਹਿਲਾਂ ਤੁਹਾਨੂੰ ਇਹ ਸਕੂਲ ਸ਼ਾਇਦ ਮੈਨੂੰ ਲੱਗਦਾ ਕਿ ਇਸ ਮੁਹੱਲੇ ਦੇ ਵਿੱਚ, ਜੀ ਬਿਲਕੁਲ, ਇਹ ਜੈਨ ਹਾਈ ਸਕੂਲ ਹੈ। ਤਾਂ ਹੁਣ ਬੱਚਿਆਂ ਨੂੰ ਸ਼ਾਇਦ ਛੁੱਟੀ ਹੋਈ ਤਾਂ ਛੁੱਟੀ ਹੋ ਕੇ ਨਿਕਲੇ ਨੇ। ਤਾਂ ਦੇਖ ਲਓ ਹਾਲਾਤ ਮੁਹੱਲੇ ਦੇ ਕੀ ਨੇ, ਸਕੂਲੋਂ ਬੱਚੇ ਬਾਹਰ ਨਿਕਲੇ ਨੇ। ਤਾਂ ਦੂਜੇ ਪਾਸੇ ਆਪਾਂ ਦੁਕਾਨਦਾਰਾਂ ਦੀ ਗੱਲ ਕਰ ਲਈਏ ਤਾਂ ਉਹ ਕਹਿੰਦੇ ਅਸੀਂ ਤਾਂ ਜੀ ਅੱਕੇ ਪਏ ਆ ਕਿ ਸਾਡੀਆਂ ਦੁਕਾਨਾਂ ਦੇ ਵਿੱਚ ਕੋਈ ਗ੍ਰਾਹਕ ਨਹੀਂ ਵੜ ਰਿਹਾ। ਸਾਡੇ ਨਾਲ ਸੁਰੇਸ਼ ਭਾਟੀਆ ਬਿੱਟੂ ਮੌਜੂਦ ਨੇ। ਇਹ ਬਿੱਟੂ ਜੀ, ਬਹੁਤ ਮਾੜੇ ਹਾਲਾਤ ਨੇ, ਪਿਛਲੇ ਕਈ ਦਿਨਾਂ ਤੋਂ ਤੁਹਾਡੀ ਮੇਰੇ ਨਾਲ ਗੱਲਬਾਤ ਹੋ ਰਹੀ ਸੀ ਕਿ ਯਾਰ ਸਾਡੇ ਬਹੁਤ ਮਾੜੇ ਹਾਲਾਤ ਹੈ। ਲਗਾਤਾਰ ਤੁਸੀਂ ਨਗਰ ਨਿਗਮ ਦੇ ਵਿੱਚ ਵੀ ਗੱਲ ਕੀਤੀ ਹੈ, ਸੰਬੰਧਿਤ ਕੌਂਸਲਰ ਦੇ ਨਾਲ ਵੀ ਗੱਲ ਕੀਤੀ ਹੈ। ਐਲਾਨ ਆ ਜਿਹੜੇ ਫੋਕੇ ਦਾਅਵੇ ਆ ਨਿੱਤ ਬ੍ਰਹਮ ਸ਼ੰਕਰ ਜਿੰਪਾ ਕਰਦੇ ਨੇ, ਕਿਵੇਂ ਵੇਖਦੇ ਹੋ ਅਸਲ ਸੱਚਾਈ ਹੈ ਜਿਹੜੀ?
ਪਹਿਲਾਂ ਤਾਂ ਕਸ਼ਪ ਜੀ, ਮੈਂ ਤੁਹਾਡਾ welcome ਕਰਦਾ HoshiarpurNews ਦਾ, ਜਿਹੜੀ ਸਾਡੀ ਆਵਾਜ਼ ਤੁਸੀਂ ਨਗਰ ਨਿਗਮ ਤੱਕ ਪਹੁੰਚਾਉਣ ਲੱਗੇ ਆ, ਮੈਂ ਤੁਹਾਡਾ ਧੰਨਵਾਦੀ ਹਾਂ। ਔਰ ਜੋ ਇਸ ਬਾਜ਼ਾਰ ਦੇ ਹਾਲਾਤ ਆ, ਬਾਜ਼ਾਰ ਤੋਂ ਇਲਾਵਾ ਇਸ ਬਾਜ਼ਾਰ ਦੇ ਵਿੱਚ, ਇਸ hoshiarpur ਦੇ ਵਿੱਚ ਸਭ ਤੋਂ ਪ੍ਰਾਚੀਨ ਮੰਦਿਰ ਆ ਇੱਕ ਸ਼ੀਤਲਾ ਮਾਤਾ ਮੰਦਿਰ, ਜਿਹੜਾ ਸਭ hoshiarpur ਦੇ ਵਿੱਚ ਸਭ ਤੋਂ ਪ੍ਰਾਚੀਨ ਪੁਰਾਣਾ ਮੰਦਿਰ ਆ। ਔਰ ਮੰਦਿਰ ਦੇ ਨੇੜੇ ਸੜਕ ਦਾ ਇੰਨਾ ਬੁਰਾ ਹਾਲ ਆ ਕਿ ਇਹ ਸੜਕ ਨੂੰ ਦੁਸਹਿਰੇ ਤੋਂ ਵੀ ਪਹਿਲਾਂ ਦਾ ਸੜਕ ਪੱਟੀ ਪਈ ਆ। ਔਰ ਪੱਟਣ ਤੋਂ ਬਾਅਦ ਕਹਿੰਦੇ ਜੀ ਇਹ ਦੀਵਾਲੀ ਤੇ ਛੁੱਟੀਆਂ ਆ ਗਈਆਂ, ਲੇਬਰ ਚਲ ਗਈ, ਦੀਵਾਲੀ ਤੋਂ ਬਾਅਦ ਬਣੂਗੀ। ਦੀਵਾਲੀ ਵੀ ਲੰਘ ਗਈ ਆ ਔਰ ਮੇਰਾ ਖਿਆਲ ਅਗਲੀ ਦੀਵਾਲੀ ਆਉਣ ਵਾਲੀ ਆ। ਜੇ ਮੈਂ ਮਤਲਬ ਜਾਣ ਤੁਸੀਂ ਵੀ ਜਿੱਦਾਂ ਬੋਲ ਦਿੱਤਾ, ਮੈਂ ਦੱਸ ਦੇਵਾਂ, ਜਿਹੜਾ ਇੱਥੇ ਪੱਥਰ ਨੀਂਹ ਪੱਥਰ ਰੱਖਿਆ ਗਿਆ ਉੱਤੇ ਜੂਨ 2025 ਦਾ ਲਿਖਿਆ ਗਿਆ ਆ।
ਹਾਂ, ਤਕਰੀਬਨ 6 ਮਹੀਨੇ ਦਾ ਸਮਾਂ ਪੂਰਾ ਹੋ ਚੁੱਕਿਆ ਜੀ।
6 ਮਹੀਨੇ ਦਾ ਸਮਾਂ ਹੋ ਗਿਆ ਆ। ਔਰ ਪਿੱਛੇ ਜੇ ਇਹਨਾਂ ਨੇ ਕੰਮ ਸ਼ੁਰੂ ਕੀਤਾ, ਦੋ ਕੁ ਟੋਟਿਆਂ ਦੇ ਵਿੱਚ ਕੰਮ ਕੀਤਾ, ਫਿਰ ਕੰਮ ਬੰਦ ਕਰ ਦਿੱਤਾ। ਕੱਲ੍ਹ ਦੇ ਹਾਲਾਤ ਮੈਂ ਤੁਹਾਨੂੰ ਕੱਲ੍ਹ ਦੀ ਗੱਲ ਦੱਸਣੀ ਚਾਹੁੰਦਾ ਚੇਤਨ ਜੀ। ਮੇਰੀ ਦੁਕਾਨ ਦੇ ਕੋਲ ਸ਼ੀਸ਼ੇ ਦਾ ਦਰਵਾਜ਼ਾ, ਦੁਕਾਨ 'ਤੇ ਉੱਥੇ ਬਜਰੀ ਸਿੱਟੀ ਪਈ ਔਰ ਪੱਥਰ ਉੱਡ ਕੇ ਉੱਥੇ ਮੇਰੇ ਸ਼ੀਸ਼ੇ ਦੇ ਵੱਜੇ, ਸ਼ੀਸ਼ੇ ਦਾ ਬਚਾਅ ਹੋ ਗਿਆ। ਔਰ ਫਿਰ ਮੈਂ ਪ੍ਰਦੀਪ ਬਿੱਟੂ ਜੀ ਇਸ ਵਾਰਡ ਤੋਂ ਕੌਂਸਲਰ ਆ, ਮੈਂ ਉਹਨਾਂ ਨੂੰ ਕਾਲ ਕੀਤੀ। ਮੈਂ ਕਿਹਾ ਬਿੱਟੂ ਜੀ, ਇਹ ਮੈਂ ਕਿਹਾ ਕਿਉਂ ਨਹੀਂ ਕੰਮ ਹੋ ਰਿਹਾ? ਤਾਂ ਬਿੱਟੂ ਹੋਰਾਂ ਨੇ ਅੱਗੋਂ ਜਵਾਬ ਦਿੱਤਾ ਜੀ, ਕਹਿੰਦੇ ਜੀ ਮੇਰੇ ਤਾਂ ਹੱਥ ਖੜ੍ਹੇ ਆ, ਨਾ ਮੇਰਾ ਠੇਕੇਦਾਰ ਕਹਿਣਾ ਮੰਨਦਾ ਆ ਤੇ ਨਾ ਮੇਰੇ ਅਫਸਰ ਕਹਿਣਾ ਮੰਨਦੇ ਪਏ ਆ। ਔਰ ਮੈਂ ਤੁਹਾਨੂੰ ਇੱਕ ਹੋਰ ਜਾਣਕਾਰੀ ਦਿਆਂ, ਕੱਲ੍ਹ ਇੱਥੇ ਮਿਕਸਚਰ ਵਾਲੀ ਮਸ਼ੀਨ ਵੀ ਖੜ੍ਹੀ ਸੀ ਜਿਹੜੀ ਅੱਜ ਸਵੇਰੇ ਉਹ ਵੀ ਚੱਕ ਕੇ ਲੈ ਗਏ ਆ। ਮਤਲਬ
ਜੀ, ਹੱਥ ਕਿਉਂ ਖੜੇ ਆ ਕੌਂਸਲਰ ਸਾਹਿਬ ਦੇ? ਕਿਉਂਕਿ ਆਪਾਂ ਅਕਸਰ ਪ੍ਰਦੀਪ ਬਿੱਟੂ ਜਿਹੜਾ MLA ਦੇ ਨਾਲ ਦੇਖਦੇ ਆ, MLA ਦੇ ਨਾਲ ਹੋ ਕੇ ਜੇਕਰ ਹੱਥ ਖੜੇ ਉਹਨਾਂ ਦੇ ਤਾਂ ਆਮ public ਦਾ ਕੀ ਹਾਲ ਹੋਏਗਾ ਜੀ ਫਿਰ?
ਮੈਂ ਕਹਿੰਦਾ ਇਸ ਸਰਕਾਰ ਕੋਲ ਹੈ ਹੀ ਗੱਲਾਂ ਦਾ ਕੜਾਹ ਆ, ਕੰਮ ਤਾਂ ਕੋਈ ਪ੍ਰੈਕਟੀਕਲੀ ਹੋ ਹੀ ਨਹੀਂ ਰਿਹਾ। ਮੈਨੂੰ ਦੱਸਣ ਸਹੀ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਿੱਟੂ ਜੀ ਤੁਸੀਂ ਮੇਰੇ ਪੜੋਸੀ ਹੋ, ਮੈਂ ਮੀਡੀਆ 'ਚ ਜਾਣਾ ਨਹੀਂ ਚਾਹੁੰਦਾ। ਉਹਨਾਂ ਨੇ ਮੈਨੂੰ ਕਿਹਾ ਤੁਸੀਂ ਮੀਡੀਆ 'ਚ ਜਾਓ। ਔਰ ਫਿਰ ਮੈਂ ਤੁਹਾਨੂੰ ਹੋਰ ਜਾਣਕਾਰੀ ਲਈ ਦੱਸ ਦਿਆਂ, ਮੈਂ ਤੁਰੰਤ ਉਸ ਤੋਂ ਬਾਅਦ ਕਾਰਪੋਰੇਸ਼ਨ ਸਾਡੇ ਜਿਹੜੇ ਮਾਨਯੋਗ ਐਕਸੀਅਨ ਸਾਹਿਬ ਆ ਹਰਪ੍ਰੀਤ ਸਿੰਘ, ਉਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਹਰਪ੍ਰੀਤ ਜੀ, ਮੈਂ ਕਿਹਾ ਇਹ ਸ਼ੀਸ਼ ਮਹਿਲ ਸੀਤਲਾ ਮੰਦਰ ਬਾਜ਼ਾਰ ਦੇ ਵਿੱਚ ਜਿਹੜਾ ਕੰਮ ਆ ਇਹ ਕਿਉਂ ਬੰਦ ਹੋ ਗਿਆ ਆ? ਅੱਗੋਂ ਉਹਨਾਂ ਦਾ ਜਵਾਬ ਸੀਗਾ ਜੀ, ਕਹਿੰਦਾ ਤੁਹਾਨੂੰ ਪਤਾ ਹੀ ਆ ਠੇਕੇਦਾਰ ਕੰਮ ਇੱਦਾਂ ਹੀ ਕਰਦੇ। ਮੈਂ ਕਿਹਾ ਇੱਦਾਂ ਕਰਦੇ? ਮੈਂ ਕਿਹਾ ਬੁਰਾ ਹਾਲ ਆ। ਕਹਿੰਦੇ ਜੀ ਸਾਡੀ ਸਾਰਿਆਂ ਦੀ ਇਲੈਕਸ਼ਨ ਡਿਊਟੀ ਲੱਗੀ ਆ, ਇਲੈਕਸ਼ਨਾਂ ਤੋਂ ਬਾਅਦ ਅਸੀਂ ਦੇਖਾਂਗੇ ਕੀ ਕਰਨਾ ਆ, ਅਸੀਂ ਕੁਛ ਨਹੀਂ ਕਰ ਸਕਦੇ। ਉਹਨਾਂ ਇੰਨਾ ਕਹਿ ਕੇ ਫੋਨ ਬੰਦ ਕਰ।
ਬਿਲਕੁਲ, ਇਲੈਕਸ਼ਨ ਡਿਊਟੀ ਲੱਗੀ ਹੋਈ ਆ ਅਧਿਕਾਰੀਆਂ ਦੀ। ਦੂਜੇ ਪਾਸੇ ਜੇਕਰ ਆਪਾਂ ਇਲੈਕਸ਼ਨਾਂ ਦੀ ਗੱਲ ਕਰ ਰਹੇ, ਹੁਣ ਪਿੰਡਾਂ ਦੇ ਵਿੱਚ ਜਿਹੜੇ ਉਹ ਦਮਗੱਜੇ ਮਾਰਦੇ ਨਜ਼ਰ ਆਪਾਂ ਦੇਖ ਸਕਦੇ ਹਾਂ ਉਹਨਾਂ ਨੂੰ, ਬ੍ਰਹਮ ਸ਼ੰਕਰ ਜਿੰਪਾ ਨੂੰ। ਦਿਹਾੜੀ ਦੇ ਵਿੱਚ 8-10 ਵਾਰ ਉਹਨਾਂ ਨੇ ਲਾਈਵ ਹੋਣਾ ਹੁੰਦਾ, ਕਿਤੇ ਹੋਰ ਕਿਤੇ ਜਾ ਕੇ ਜਾਂ ਕਿਤੇ ਉਹ ਚੋਣ ਪ੍ਰਚਾਰ ਕਰਦੇ ਨੇ, ਉੱਥੇ ਬਹੁਤ ਵੱਡੇ ਵੱਡੇ ਉਹ ਦਮਗੱਜੇ ਮਾਰਦੇ ਨੇ ਜੀ। ਤਾਂ ਉਹਨਾਂ ਦਮਗੱਜਿਆਂ ਨੂੰ ਕਿਵੇਂ ਵੇਖਦੇ ਹੋ? ਉਹ ਤਾਂ ਕਹਿੰਦੇ ਜਿੰਨਾ ਮੈਂ ਸਵਾਰ ਤਾਂ ਕਿਸੇ ਨੇ ਸਵਾਰਿਆ ਹੀ ਨਹੀਂ ਅੱਜ ਤੱਕ।
ਚਲੋ ਜੋ ਉਹਨਾਂ ਨੇ ਸਵਾਰਿਆ, 2027 ਨੇੜੇ ਆ, ਮੂਹਰੇ ਆ ਜਾਣਾ ਆ। public ਆ, ਇਹ ਜਨਤਾ ਆ, ਇਹ public ਹੈ, ਜੇ ਸਭ ਕੁਝ ਜਾਣਤੀ ਹੈ। ਇਹ ਜਨਤਾ ਦੀ ਆਵਾਜ਼ ਹੁੰਦੀ ਆ। ਜਨਤਾ ਜੇ ਬੋਲਦੀ ਨਹੀਂ ਤਾਂ ਮਸ਼ੀਨ 'ਚ ਬਟਨ ਦੱਬ ਕੇ ਜਵਾਬ ਦੇ ਦਿੰਦੀ ਆ। ਜਦੋਂ ਮਸ਼ੀਨ 'ਚ ਬਟਨ ਦੱਬਦੀ ਜਵਾਬ ਦੇ ਦਿੰਦੀ ਆ। ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਉਹ ਦੇਖੋ ਹੁਣ ਵੀ ਬੰਦਾ ਉੱਥੇ ਡਿੱਗਣ ਲੱਗਾ ਸੀ। ਮਤਲਬ ਇੱਕ ਮੇਰੇ ਕੋਲ ਹੋਰ ਭਾਈ ਸਾਹਿਬ ਖੜੇ ਆ, ਮੇਰੀ ਰਾਤੀ ਦੁਕਾਨ ਤੇ ਆਏ ਆ, ਉਹ ਹਾਰਟ ਦੇ ਪੇਸ਼ੈਂਟ ਆ। ਇੱਕ ਦਿਨ ਇੱਥੇ ਡਿੱਗ ਕੇ ਉਹਨਾਂ ਨੇ ਸੱਟ ਵੀ ਲਾ ਲੈਣ ਲੱਗੇ ਸੀ।
4 ਮਹੀਨੇ ਹੋ ਗਏ ਮੈਨੂੰ, ਮੇਰਾ ਪੈਰ ਸਲਿੱਪ ਕਰ ਗਿਆ, ਮੇਰਾ ਮੋਢਾ ਹਾਲੇ ਤੱਕ ਨਹੀਂ ਹਟਦਾ ਪਿਆ। ਮੇਰਾ ਹਾਰਟ ਦਾ ਆਪਰੇਸ਼ਨ ਹੋਇਆ ਹੈ ਉੱਤੋਂ।
ਇਹ ਵੀ ਝਾੜੂ ਵਾਲਿਆਂ ਦੀ ਦੇਣ ਆ ਜੀ ਫਿਰ ਜਿਹੜੀ ਸੱਟ ਲੱਗ ਗਈ ਆ।
ਇਹ ਵੀ ਝਾੜੂ ਵਾਲਿਆਂ ਦੀ ਦੇਣ ਹੈ ਜੀ, ਝਾੜੂ ਵਾਲੇ ਦੀ ਦੇਣ ਹੈ ਜੀ। ਇਹ 6 ਮਹੀਨੇ ਹੋ ਗਏ ਆ ਸਾਨੂੰ ਖੱਜਲ ਖਰਾਬ ਹੁੰਦਿਆਂ ਨੂੰ। ਲੋਕਾਂ ਦੇ ਘਰਾਂ 'ਚ ਨਾ ਕਿਸੇ ਨੇ, ਲੋਕਾਂ ਨੇ ਦੀਵਾਲੀ ਦੀਆਂ ਸਫਾਈਆਂ ਕੀਤੀਆਂ, ਉਹ ਕੀਤੀਆਂ ਕਰਾਈਆਂ ਇੱਦਾਂ ਹੀ ਰਹਿ ਗਈਆਂ, ਫੇਰ ਮਿੱਟੀ ਘੱਟਾ ਅੰਦਰ ਵੜਿਆ ਉਹਨਾਂ ਦੇ।
ਬਿਲਕੁਲ, ਹੁਣ ਦਸੰਬਰ ਮਹੀਨਾ ਆ ਚੁੱਕਿਆ ਜੀ, ਹੁਣ ਹੋਰ ਥੋੜੇ ਦਿਨ ਤੱਕ ਇੱਕ ਦੋ ਮੀਂਹ ਵੀ ਪੈਣੇ ਆ, ਫਿਰ ਧੁੰਦਾਂ ਦਾ ਮੌਸਮ ਸ਼ੁਰੂ ਹੋ ਜਾਣਾ। ਜਦੋਂ ਮੀਂਹ ਪੈ ਜਾਣਾ ਤਾਂ ਉਦੋਂ ਕਿੰਨੇ ਗੰਦੇ ਹਾਲਾਤ ਹੋਣਗੇ?
ਹਾਂਜੀ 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 ਜਿੱਲੇ ਬਾਰਿਸ਼ ਹੁੰਦੀ ਹੈ ਇੰਨਾ ਇੰਨਾ ਪਾਣੀ ਇਕੱਠਾ ਆ ਜਾਂਦਾ ਜੀ ਇੱਥੇ ਗੋਡੇ ਗੋਡੇ ਤੱਕਰ।
ਨਾ ਨਿਕਲਣ ਨੂੰ ਰਸਤਾ ਹੈਗਾ, ਨਾ ਵਾਸਤਾ ਕਿਸੇ ਪਾਸੇ ਨੂੰ।
ਤੇ ਉਦੋਂ ਐਮਸੀ ਨੂੰ ਖਿੱਚ ਕੇ ਲਿਆਇਆ ਕਰੋ, ਫੜ ਕੇ ਲਿਆਇਆ ਕਰੋ, ਕਾ ਕੇ ਦੇਖਣ।
ਬਥੇਰਾ ਕਹੀਦਾ ਹੈ ਜੀ, ਬਥੇਰਾ ਕਹੀਦਾ ਹੈ ਜੀ, ਕੋਈ ਸੁਣਵਾਈ ਨਹੀਂ ਹੈਗੀ ਇੱਥੇ ਦੀ। ਨਾ ਗੰਦ ਦਾ, ਗੰਦ ਵੀ ਆ ਦੇਖ ਲਓ ਇੱਥੇ ਕਿੰਨਾ, ਸ਼ੀਤਲਾ ਮਾਤਾ ਦਾ ਮੰਦਿਰ ਆ, ਇੱਥੋਂ ਗੰਦ ਵੀ ਅਸੀਂ ਲੋਕਾਂ ਦੇ ਘਰੀ ਜਾ ਜਾ ਕੇ ਬੰਦ ਕਰਵਾਇਆ ਆ। ਉਹ ਫੇਰ ਉਹੀ ਹਾਲ ਹੋਇਆ ਇੱਥੇ ਮਾਤਾ ਦੇ ਮੰਦਿਰ ਦੇ ਮੂਹਰੇ ਵੀ ਇਹ ਗੰਦ ਹੀ ਆ ਜੀ ਸਾਰਾ।
ਹਾਂ, ਤੁਹਾਡੀ ਵੀ ਦੁਕਾਨ ਆ ਜੀ ਇੱਥੇ?
ਹਾਂਜੀ, ਮੇਰੀ ਵੀ ਨਾਲ ਹੀ ਗਲੀ ਸੀਤਾ ਬਿੱਟੂ ਭਾਟੀਆ ਸਾਹਿਬ ਦੇ ਨਾਲ ਦੁਕਾਨ ਆ ਜੀ।
ਜੀ, ਕਿੰਨਾ ਕੁ ਕੰਮ ਬਜ਼ੁਰਗੋ ਪ੍ਰਭਾਵਿਤ ਹੋ ਰਿਹਾ ਜੀ ਫਿਰ?
ਬਹੁਤ ਮੁਸ਼ਕਲ ਹੋ ਰਹੀ ਜੀ, ਜਿਹੜਾ ਆਉਂਦਾ ਜਾਂਦਾ ਉਹਨੂੰ ਬਹੁਤ ਦਿੱਕਤ ਆ ਜੀ। ਹੁਣ ਦੇਖੋ ਨਾ, ਤੁਹਾਡੇ ਸਾਹਮਣੇ ਸੜਕ ਦੇ ਹਾਲਾਤ ਜੋ ਆ, ਤੁਸੀਂ ਦੇਖ ਹੀ ਰਹੇ ਹੋ ਨਾ।
ਬਿਲਕੁਲ, ਸੜਕ ਤੇ ਹਰ ਪਾਸੇ ਗੰਦ ਹੀ ਗੰਦ ਨਜ਼ਰ ਆ ਰਿਹਾ ਜੀ, ਸਾਡਾ ਨਹੀਂ ਇੱਥੇ ਵੜਨ ਦਿਲ ਕਰਦਾ ਸੀ।
ਕਿੰਨੀ ਦਿੱਕਤ ਆ, ਅੱਗੋਂ ਬਾਰਿਸ਼ਾਂ ਆ ਗਈਆਂ, ਕਿੰਨੀ ਪ੍ਰੋਬਲਮ ਆਏਗੀ। ਇਹ ਤਾਂ ਇਹਨਾਂ ਨੂੰ ਖੁਦ ਸੋਚਣਾ ਚਾਹੀਦਾ, ਜਿਹੜਾ ਕੰਮ ਛੱਡਿਆ ਅਧੂਰਾ ਕਿਉਂ ਛੱਡਿਆ, ਇਹਨੂੰ ਕੰਪਲੀਟ ਕਰਨ ਜਲਦੀ ਤੋਂ ਜਲਦੀ।
ਕੀ ਕਹਿਣਾ ਚਾਹੁੰਦੇ ਹੋ ਬ੍ਰਹਮ ਸ਼ੰਕਰ ਜਿੰਪਾ ਨੂੰ ਜੇਕਰ ਉਹ ਦੇਖ ਰਹੇ ਨੇ ਤੁਹਾਨੂੰ?
ਮੈਂ ਕਿਹਾ ਜੀ, ਜਲਦੀ ਤੋਂ ਜਲਦੀ ਕੰਮ ਨੂੰ ਕੰਪਲੀਟ ਕਰਾਓ ਜੀ ਇਹਨੂੰ ਫਟਾਫਟ। ਹਾਂ।
ਜੀ ਬਿੱਟੂ ਜੀ।
ਮੈਂ ਤੁਹਾਨੂੰ ਇੱਕ ਹੋਰ ਤੁਹਾਡੇ ਧਿਆਨ 'ਚ ਗੱਲ ਲਿਆ ਦਿਆਂ। ਇਹ ਜਦੋਂ ਸੜਕ ਪੱਟੀ ਸੀਗੀ ਨਾ, ਦੁਸਹਿਰੇ ਤੋਂ ਥੋੜੀ ਦੇਰ ਬਾਅਦ ਦੀ ਗੱਲ ਆ, ਸਾਡੇ ਬਜ਼ੁਰਗ ਆ ਚਾਚਾ ਜੀ ਸਤਪਾਲ ਭਾਟੀਆ ਜੀ, ਮੇਰੇ ਫਾਦਰ ਸਾਹਿਬ ਆ, ਉਹ ਇੱਥੇ ਆ ਜਿੱਥੇ ਪਾਣੀ ਦਾ ਲੱਗਾ ਆ, ਟੂਟੀ ਲੱਗੀ ਆ, ਇੱਥੋਂ ਭਰਨ ਲੱਗੇ, ਪੈਰ ਸਲਿੱਪ ਕੀਤਾ, ਇਹ ਪੱਟਣ ਕਰਕੇ ਮਤਲਬ ਅਨਬੈਲੈਂਸ ਹੋ ਕੇ ਡਿੱਗੇ ਆ ਔਰ ਉਹਨਾਂ ਦੇ ਸੱਟ ਵੀ ਲੱਗੀ ਆ। ਉਹਨਾਂ ਦੀ ਨਹੀਂ, ਬਹੁਤ ਸਾਰੇ ਲੋਕ ਇੱਥੇ ਐਕਟਿਵਾ ਤੋਂ ਡਿੱਗੇ ਆ, ਪੈਦਲ ਵਿਚਾਰੇ ਬਜ਼ੁਰਗ ਡਿੱਗਦੇ ਆ। ਆਹ ਦੇਖੋ ਛੋਟੇ ਛੋਟੇ ਬੱਚੇ, ਜੈਨ ਡੇ ਬੋਰਡਿੰਗ ਸਕੂਲ ਆ ਇੱਥੇ, ਐਸੇ ਵੀ ਜੈਨ ਲਿਖਿਆ ਮੋਰੇ ਸਕੂਲ ਲਿਖਿਆ ਆ। ਮਤਲਬ ਤੁਸੀਂ ਇਹ ਦੇਖੋ ਕਿ ਬੱਚੇ ਵਿਚਾਰੇ ਸਕੂਲ ਤੋਂ ਆਏ ਆ, ਇਹਨਾਂ ਨੇ ਕਿੱਦਾਂ ਲੰਘਣਾ ਆ, ਕੀ ਹਾਲਾਤ ਆ ਇੱਥੇ ਦੇ।
ਬਿਲਕੁਲ, ਨਾ ਤਾਂ ਇੱਥੇ ਕੰਮ ਮੁਕੰਮਲ ਹੋਇਆ, ਦੂਜੇ ਪਾਸੇ ਨੀਂਹ ਪੱਥਰ ਦੇ ਹਾਲਾਤ ਦੇਖ ਲਓ, ਇਹਨੂੰ ਤਾਂ ਖੁਦ ਜਾਲਾ ਲੱਗਿਆ ਹੋਇਆ ਜੀ।
ਨੀਂਹ ਪੱਥਰ ਤੇ ਜਾਲਾ ਵੀ ਲੱਗ ਗਿਆ ਆ।
ਸੋ ਬ੍ਰਹਮ ਸ਼ੰਕਰ ਜਿੰਪਾ ਨੂੰ ਅਪੀਲ ਹੈ, ਜ਼ਰੂਰ ਇੱਥੇ ਤੁਸੀਂ ਵਿਜ਼ਿਟ ਕਰੋ, ਇੱਥੇ ਆ ਕੇ ਤੁਸੀਂ ਲਾਈਵ ਹੋਵੋ ਤੇ ਲੋਕਾਂ ਨੂੰ ਤੁਸੀਂ ਭਰੋਸਾ ਦਿਵਾਓ, ਕਿਉਂਕਿ ਤੁਸੀਂ MLA ਹੋ, ਤੁਸੀਂ ਵਿਧਾਇਕ ਹੋ, ਤੁਸੀਂ ਮੰਤਰੀ ਵੀ ਰਹਿ ਚੁੱਕੇ ਹੋ ਤੇ ਹੁਣ ਵਿਧਾਇਕ ਹੋ। ਹੋਰ ਸਾਲ ਕੁ ਦਾ ਸਮਾਂ ਜਿਹੜਾ ਰਹਿ ਚੁੱਕਿਆ ਤੁਹਾਡੀ ਸਰਕਾਰ ਨੂੰ, ਬਲਕਿ ਮੁੜ ਕੇ ਪਤਾ ਨਹੀਂ 27 ਦੇ ਵਿੱਚ ਲੋਕਾਂ ਨੇ ਕਿਸ ਨੂੰ ਫਤਵਾ ਦੇਣਾ, ਕਿਸ ਨੂੰ ਨਹੀਂ, ਪਰੰਤੂ ਜੋ ਤੁਸੀਂ ਉਦਘਾਟਨ ਕੀਤੇ ਆ, ਜੋ ਤੁਸੀਂ ਦਮਗੱਜੇ ਮਾਰਦੇ ਹੋ, ਘੱਟੋ ਘੱਟ ਉਹਨਾਂ ਤੇ ਖਰਾ ਉਤਰਨ ਦੀ ਕੋਸ਼ਿਸ਼ ਆ ਜਿਹੜੀ ਜਿੰਪਾ ਸਾਹਿਬ ਤੁਸੀਂ ਜ਼ਰੂਰ ਕਰੋ।